ਪਰਮਾਤਮਾ ਹਰ ਪਲ ਹਰ ਘੜੀ ਸਾਡੇ ਨਾਲ, ਸਾਡੇ ਅੰਦਰ, ਸਾਰਿਆਂ ਦੇ ਹਰ ਪਲ ਨਾਲ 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 ਆ। ਪਰ ਕੁਝ ਸਮਾਂ ਸੀ ਜਿਹੜਾ ਅਲੱਗ ਹੀ ਸੀ। ਉਦੋਂ ਜਿਹੜੀਆਂ ਦਾਤਾਂ ਉਹਨੇ ਦਿੱਤੀਆਂ, ਉਹ ਅੱਜ ਵੀ ਸਾਡੇ ਨਾਲ ਆ। ਆਪ ਨਾਲ ਲਿਖਤ ਸਾਂਝੀ ਕਰਨ ਜਾ ਰਿਹਾ। 26 ਪੋਹ ਸ਼ਹਿਨਸ਼ਾਹੀ ਸੰਮਤ 7, ਹਰਿ ਭਗਤ ਦਵਾਰ ਜੇਠੂਵਾਲ, ਲੰਗਰ ਦੀ ਨੀਂਹ ਰੱਖਣ ਸਮੇਂ, ਜ਼ਿਲ੍ਹਾ ਅੰਮ੍ਰਿਤਸਰ। ਵਿਸ਼ਨੂੰ ਕਹੇ ਪ੍ਰਭੂ ਤੇਰਿਆਂ ਭਗਤਾਂ ਭਰਿਆ ਰਹੇ ਭੰਡਾਰਾ, ਭੰਡਾਰੀ ਹੋ ਕੇ ਸੇਵ ਕਮਾਈਆ। ਸਾਹਿਬ ਤੂੰ ਵੀ ਬਣਿਆ ਰਹੀਂ ਵਰਤਾਰਾ, ਸਦ ਸਦ ਆਪਣੀ ਸੇਵ ਕਮਾਈਆ। ਸਭ ਨੂੰ ਬਖਸ਼ਣਾ ਸਾਂਝਾ ਇੱਕ ਪਿਆਰਾ, ਦਵੈਤ ਨਜ਼ਰ ਕੋਇ ਨਾ ਆਈਆ। ਨੌ ਖੰਡ ਪ੍ਰਿਥਮੀ ਕਰਨਾ ਉਜਿਆਰਾ, ਸੱਤ ਦੀਪ ਹੋਏ ਰੁਸ਼ਨਾਈਆ। ਦੀਨ ਮਜ਼ਹਬ ਸਾਰੇ ਕਰਨ ਨਮਸਕਾਰਾ, ਡੰਡਾਵਤ ਬੰਦਨਾ ਸਜਦੇ ਸੀਸ ਨਿਵਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਸੱਚ ਤੇਰੀ ਸਰਨਾਈਆ। ਲੰਗਰ ਕਹੇ ਮੈਂ ਪ੍ਰਭੂ ਦਵਾਰਿਓਂ ਮੰਗਾਂ, ਮੰਗਤ ਹੋ ਕੇ ਝੋਲੀ ਡਾਹੀਆ। ਮੇਰਾ ਪਿਛਲਾ ਵਕਤ ਪਿੱਛੇ ਲੰਘਾ, ਅੱਗੇ ਝੋਲੀ ਰਿਹਾ ਟਿਕਾਈਆ। ਮੈਂ ਚਾਹੁੰਦਾ ਕਲਯੁਗ ਕੂੜੀ ਕਿਰਿਆ ਮੇਟ ਦੇ ਦੰਗਾ, ਝਗੜਾ ਕੂੜ ਨਾ ਰਹੇ ਲੁਕਾਈਆ। ਆਤਮ ਪਰਮਾਤਮ ਸਭ ਨੂੰ ਬਖਸ਼ ਦੇ ਸੰਗਾ, ਸਗਲਾ ਸੰਗ ਬਣਾਈਆ। ਤੇਰਾ ਭਗਤ ਸੁਹੇਲਾ, ਰਹੇ ਕੋਇ ਨਾ ਭੁੱਖਾ ਨੰਗਾ। ਖਾਲੀ ਭੰਡਾਰੇ ਦੇਣੇ ਭਰਾਈਆ, ਲੇਖੇ ਲਾਉਣਾ ਮੰਦਾ ਚੰਗਾ, ਕਰਮ ਕਾਂਡ ਦਾ ਡੇਰਾ ਢਾਈਆ। ਅੱਗੇ ਸਫ਼ਰ ਰਹੇ ਨਾ ਲੰਬਾ, ਨੇਰਨ ਨੇਰ ਦੇਣਾ ਵਿਖਾਈਆ। ਜਿਸ ਵੇਲੇ ਦੀਨ ਦੁਨੀ ਤੇ ਹੋਵੇ ਜੰਗਾ, ਚਾਰੋਂ ਕੁੰਟ ਕੂਕ ਕੂਕ ਦੁਹਾਈਆ। ਤੇਰਿਆਂ ਭਗਤਾਂ ਹਾਲ ਹੋਵੇ ਮੂਲ ਨਾ ਮੰਦਾ, ਹਰ ਥਾਂ ਹੋਣਾ ਆਪ ਸਹਾਈਆ। ਭਾਵੇਂ ਕਿਸੇ ਨੇ ਚੋਟੀ ਮੁਨਾਈ, ਭਾਵੇਂ ਸੀਸ ਰਖਾਇਆ ਕੰਘਾ, ਸਭ ਨੂੰ ਦੇਣੀ ਮਾਣ ਵਡਿਆਈਆ। ਓ ਸੀਨਾ ਗੁਰਮੁਖਾਂ ਰੱਖਣਾ ਠੰਡਾ, ਅਗਨੀ ਤੱਤ ਨਾ ਲਾਗੇ ਰਾਈਆ। ਵਿਸ਼ਨੂੰ ਕਹੇ ਮੈਂ ਵੀ ਪ੍ਰਭੂ ਆਪਣੇ ਦਵਾਰੇ ਦਾ ਖੋਲ੍ਹ ਕੇ ਜਿੰਦਾ, ਸਾਚੇ ਭਗਤਾਂ ਹੱਥ ਫੜਾਈਆ। ਕਿਸੇ ਨੂੰ ਰਹਿਣ ਨਾ ਦੇਵੀਂ ਚਿੰਦਾ, ਚਿੰਤਾ ਚਿਖਾ ਨਾ ਕੋਈ ਜਲਾਈਆ। ਤੂੰ ਸਾਹਿਬ ਸਦਾ ਬਖਸ਼ਿੰਦਾ, ਬਖਸ਼ਣਹਾਰ ਤੇਰੀ ਵਡਿਆਈਆ। ਬੇਸ਼ੱਕ ਸ੍ਰਿਸ਼ਟੀ ਤੇਰੀ ਕਰਦੀ ਨਿੰਦਾ, ਤੂੰ ਦਇਆਵਾਨ ਦਇਆਵਾਨ ਬੇਪਰਵਾਹੀਆ। ਤੇਰਾ ਖੇਲ ਵਿੱਚ ਭਾਰਤ ਖੰਡ ਹਿੰਦਾ, ਨਵ ਖੰਡ ਰਾਹ ਤਕਾਈਆ। ਦੀਨ ਦੁਨੀ ਦਾ ਮਾਰਗ ਰਹਿਣ ਦੇਵੀਂ ਨਾ ਵਿੰਗਾ, ਰਸਤਾ ਰਹਿਬਰ ਦੇਣਾ ਵਿਖਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਸੱਚ ਤੇਰੀ ਸਰਨਾਈਆ। ਏਕਾ ਦੇਣਾ ਸੱਚ ਵਰ, ਸੱਚ ਤੇਰੀ ਸਰਨਾਈਆ। ਲੰਗਰ ਕਹੇ ਮੇਰੀ ਬਲਦੀ ਰਹੇ ਅੱਗ, ਪਕਵਾਨ ਪੱਕੇ ਚਾਈਂ ਚਾਈਆਂ। ਭਗਤਾਂ ਚੋਗ ਨਾ ਨਿਖੁੱਟੇ ਵਿੱਚ ਜੱਗ, ਜਗ ਜੀਵਨ ਦਾਤਾ ਦਏ ਵਡਿਆਈਆ। ਜੋਗਿੰਦਰ ਕੌਰ ਤੀਲੀ ਲਾ ਦੇ ਝੱਬ, ਮਾਚਸ ਅਗਨੀ ਰੂਪ ਬਦਲਾਈਆ। ਕਲਸੀਆਂ ਵਾਲੇ ਉੱਤੇ ਇੱਟ ਰੱਖਣ ਤਦ, ਜਿਸ ਵੇਲੇ ਲਾਟ ਆਪਣਾ ਰੂਪ ਬਦਲਾਈਆ। ਇਹ ਮੇਲਾ 994 ਜੁਗ ਚੌਂਕੜੀ ਪਿੱਛੋਂ ਹੁੰਦਾ ਨਾਲ ਸਬੱਬ। ਜੁਗ ਜੁਗ ਹੱਥ ਕਿਸੇ ਨਾ ਆਈਆ। ਜਨ ਭਗਤੋ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜੈਕਾਰਾ ਲਾਓ ਗੱਜ। ਸਿਫਤਾਂ ਨਾਲ ਸਲਾਹੀਆ, ਸਭ ਨੂੰ ਮਾਣ ਮਿਲਿਆ ਅੱਜ। 26 ਪੋਹ ਸੰਮਤ ਸ਼ਹਿਨਸ਼ਾਹੀ 7 ਵਜੀ ਵਧਾਈਆ। ਇਸ ਸਮੇਂ ਨੂੰ ਸਾਰਿਆਂ ਖੋਜਣਾ ਭੱਜਣਾ ਲੱਭ ਲੱਭ, ਲੱਭਿਆਂ ਹੱਥ ਕਿਸੇ ਨਾ ਆਈਆ। ਹੁਣ ਜਨ ਭਗਤੋ ਜਦੋਂ ਵੇਖੋਗੇ ਤੇ ਵੇਖੋਗੇ ਉੱਪਰ ਆਪਣੀ ਸ਼ਾਹ ਰਗ, ਨੌ ਦਵਾਰੇ ਤੋਂ ਉੱਪਰ ਦਰਸ ਦਿਖਾਈਆ।
ਤੁਹਾਡੀ ਆਤਮਾ ਨਾਲ ਪਰਮਾਤਮਾ ਹੋ ਕੇ ਜਾਣਾ ਬੱਝ। ਅੰਦਰੋਂ ਨਾਤਾ ਨਾ ਸਕੇ ਕੋਇ ਤੁੜਾਈਆ। ਬਥੇਰਾ ਚਿਰ ਠੱਗੀ ਮਾਰੀ ਤੇ ਤੁਸਾਂ ਕਿਹਾ ਠੱਗ। ਠਗੋਰੀ ਵਾਲਾ ਸਭ ਦੇ ਲੇਖੇ ਪੂਰੇ ਦਏ ਕਰਾਈਆ। ਅੱਜ ਤੋਂ ਤੁਹਾਡਾ ਤੇ ਪ੍ਰਭੂ ਦਾ ਹਿੱਸਾ ਹੋ ਗਿਆ ਅੱਧੋ ਅੱਧ। ਵੱਖਰੀ ਵੰਡ ਨਾ ਕੋਇ ਵੰਡਾਈਆ, ਤੁਹਾਡੀ ਸਾਂਝੀ ਹੋ ਗਈ ਅੱਧ। ਆਤਮ ਪਰਮਾਤਮ ਬੰਸ ਸਰਬੰਸ ਇੱਕੋ ਨਜ਼ਰੀ ਆਈਆ। ਸੱਚ ਪੁੱਛੋ, ਖੁਸ਼ੀਆਂ ਨਾਲ 84 ਵਿੱਚੋਂ ਤੁਹਾਨੂੰ ਲਿਆ ਕੱਢ। ਫੜ ਬਾਹੋਂ ਆਪਣੇ ਨਾਲ ਮਿਲਾਈਆ। ਕਦੇ ਵੀ ਤੁਹਾਨੂੰ ਪਿੱਛੇ ਨਹੀਂ ਜਾਣਾ ਛੱਡ। ਸਿਰ ਸਭ ਦੇ ਹੱਥ ਟਿਕਾਈਆ। ਤੁਹਾਡਾ ਧਰਮ ਦਾ ਨਿਸ਼ਾਨਾ ਜਗਤ ਜਹਾਨ ਵਿੱਚ ਦਿੱਤਾ ਗੱਡ। ਜਿਸ ਦੀ ਮਰਿਆਦਾ ਚਾਰ ਯੁੱਗ ਦੇ ਸ਼ਾਸਤਰ ਸਕਣ ਨਾ ਕੋਇ ਸਮਝਾਈਆ। ਤੁਸੀਂ ਹੁਣ ਬਪੜੇ ਨਹੀਂ ਰਹਿ ਗਏ ਬਗ, ਹੰਸ ਸੋਹਣੇ ਨਜ਼ਰੀਂ ਆਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਦਾ ਹੁਕਮ ਇੱਕ ਵਰਤਾਈਆ। ਅਗਨੀ ਕਹੇ ਮੈਨੂੰ ਇੱਟ ਦੇ ਥੱਲੇ ਦਿੱਤਾ ਬਾਲ, ਲਾਲ ਰੰਗ ਚੜ੍ਹਾਈਆ। ਮੈਨੂੰ ਯਾਦ ਮੈਂ ਦੱਸਣਾ ਭਗਤੋ ਤੁਹਾਡਾ ਉਹ ਹਾਲ, ਜਿਸ ਹਾਲਤ ਵਿੱਚ ਪ੍ਰਭ ਨੂੰ ਰਹੇ ਮਨਾਈਆ। ਤੁਸੀਂ ਮੈਨੂੰ ਗੂੜ੍ਹੀ ਨੀਂਦ ਰਹੇ ਸਵਾਲ, ਧਰਨੀ ਦੀ ਗੋਦ ਵਿੱਚ ਟਿਕਾਈਆ। ਮੈਂ ਵੀ ਪ੍ਰਭ ਨੂੰ ਕਹਿਣਾ, ਤੇਰਿਆਂ ਭਗਤਾਂ ਦਾ ਕਦੇ ਨਾ ਹੋਵੇ ਜ਼ਵਾਲ। ਕਾਲ ਮਹਾਕਾਲ ਦੂਰੋਂ ਸੀਸ ਨਿਵਾਈਆ। ਜਿੱਥੇ ਹੋਵੋਗੇ, ਜਿੱਥੇ ਹੋਵੋਗੇ, ਉੱਥੇ ਕਰੇ ਸੰਭਾਲ, ਸੰਭਲ ਬੈਠਾ ਧੁਰ ਦਾ ਮਾਹੀਆ। ਇੱਟ ਨੂੰ ਗੁਰਮੁਖ ਸਿੰਘ ਨੀਂਹ ਵਿੱਚ ਰੱਖ ਦੇਣ ਦੋਵੇਂ ਪਾਲ, ਖੱਬਾ ਹੱਥ ਪਲਕਾਂ ਉੱਤੇ ਟਿਕਾਈਆ। 52 ਦਾ ਪੂਰਾ ਹੋਇਆ ਸਵਾਲ, ਲੇਖਾ ਅਵਰ ਰਿਹਾ ਨਾ ਰਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ Nehklank ਨਰਾਇਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਨ ਭਗਤਾਂ ਲੇਖੇ ਪਾਏ ਘਾਲੀ ਘਾਲ। ਘਾਲਣਾ ਜਨਮ ਕਰਮ ਦੀ ਰਹਿਣ ਕੋਇ ਨਾ ਪਾਈਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।